ਪ੍ਰਧਾਨ ਮੰਤਰੀ ਮੋਦੀ ਤੋਂ ਬਾਅਦ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਦੇ ਦੌਰੇ ਤੇ ਆ ਰਹੇ ਹਨ, ਜੋ ਕਿ ਦਿਨ ਐਤਵਾਰ ਸ਼ਾਮ 5 ਵਜੇ ਲੁਧਿਆਣਾ 'ਚ ਰੈਲੀ ਨੂੰ ਸੰਬੋਧਨ ਕਰਨਗੇ। ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਹੋਰਾਂ ਲਈ ਵੋਟਾਂ ਮੰਗਣਗੇ। ਪਰ ਸ਼ਾਹ ਦੇ ਪੰਜਾਬ ਆਉਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਕਿਸਾਨਾਂ ਦੇ ਪਿੱਛੇ ਅੱਡੀਆਂ ਚੁੱਕ ਪੈ ਗਈ ਹੈ। ਵਿਰੋਧ ਤੋਂ ਡਰਦੇ ਹਾਕਮਾਂ ਦੇ ਇਸ਼ਾਰੇ ਤੇ ਪੁਲਿਸ ਨੇ ਕਿਸਾਨਾਂ ਦੇ ਘਰਾਂ ਵਿੱਚ ਸਖਤ ਪਹਿਰੇ ਲਗਾ ਦਿੱਤੇ ਨੇ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਵੱਖ-ਵੱਖ ਥਾਵਾਂ ਤੋਂ, ਜਿੱਥੇ ਸ਼ਨੀਵਾਰ ਰਾਤ ਤੋਂ ਹੀ ਕਿਸਾਨਾਂ ਨੂੰ ਪੁਲਿਸ ਨੇ ਘਰਾਂ ਵਿੱਚ ਕੈਦ ਕਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੇਨਤੀ ਆ ਵੀ ਪ੍ਰਸ਼ਾਸਨ ਨਾਲ ਸਵੇਰ ਦੀ ਜਿਹੜੀ ਗੱਲਬਾਤ ਚੱਲਣ ਡਈ ਸੀ, ਤਾਂ ਜੁਆਇੰਟ ਸੀਪੀ ਨਾਲ ਗੱਲ ਹੋ ਗਈ ਵੀ ਦੇਖੋ, ਸਾਨੂੰ ਜੇ ਤੁਸੀਂ ਸਾਡੀ ਆਵਾਜ਼ ਚੱਕਣ ਦਾ ਵੀ ਹੱਕ ਨਹੀਂ ਦਿਓਗੇ, ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰੋ। ਜਦੋਂ ਇਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ ਵੀ ਸਾਡੇ ਜਿਹੜੇ ਬੰਦੇ ਉਹ ਫਿਰ ਸੜਕਾਂ 'ਤੇ ਆ ਜਾਣਗੇ, ਫਿਰ ਸੜਕਾਂ 'ਤੇ ਆ ਕੇ ਤੁਸੀਂ ਮਾਹੌਲ ਨੂੰ ਜਿਹੜਾ ਆਪ ਖਰਾਬ ਕਰ ਰਹੇ ਜੋ, ਅਸੀਂ ਨਹੀਂ ਖਰਾਬ ਕਰ ਰਹੇ। ਸਾਡਾ ਕੰਮ ਸੀਗਾ ਸ਼ਾਂਤੀਪੂਰਵਕ ਪ੍ਰੋਟੈਸਟ ਕਰਨਾ ਵੀ ਉੱਥੇ ਸਾਡਾ ਤੇ ਵਿਰੋਧ ਜਤਾਉਣਾ ਵਾ, ਤੇ ਜੇ ਤੁਸੀਂ ਸਾਡੇ ਵਿਰੋਧ ਨੂੰ ਵੀ ਰੋਕਦੇ ਜੇ ਤੇ ਮਾੜੀ ਗੱਲ ਆ ਸਾਰਿਆਂ ਲਈ, ਵੀ ਫਿਰ ਇਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਤਾਂ ਉਹਨਾਂ ਨੇ ਸਾਰੀ ਗੱਲਬਾਤ ਤੋਂ ਬਾਅਦ 'ਚ ਇਹ ਗੱਲ ਤੇ ਰਾਜੀ ਹੋ ਗਏ ਵੀ ਠੀਕ ਆ, ਆਪਣਾ ਪ੍ਰੋਟੈਸਟ ਕਰੋ ਔਰ ਸ਼ਾਂਤੀਪੂਰਵਕ ਕਰੋ। ਆਪਾਂ ਨੇ ਹੁਣ ਜਿਹੜਾ 1 ਵਜੇ ਵਾਲਾ ਟਾਈਮ ਆ ਕਾਦੀਆਂ ਪਿੰਡ ਦਾ, ਉੱਥੇ ਰੱਖਣਾ। ਜਿਹੜੇ ਮੇਰੇ ਸਾਥੀ ਨੇੜੇ ਤੇੜੇ ਆ ਗਏ ਉਹ ਬੇਸ਼ੱਕ ਘਰੇ ਆ ਵੀ ਜਾਣ, ਕੋਈ ਗੱਲ ਨਹੀਂ। ਜਿਹੜੇ ਨਹੀਂ ਤੁਰੇ ਉਹ ਕਾਦੀਆਂ ਪਿੰਡ ਹੀ 1 ਵਜੇ ਪਹੁੰਚਣ। ਸਾਰਿਆਂ ਦਾ ਬਹੁਤ ਧੰਨਵਾਦ। ਪ੍ਰਸ਼ਾਸਨ ਨੇ ਪ੍ਰੋਟੈਸਟ ਕਰਨ ਦੀ ਜਿਹੜੀ ਇਜਾਜ਼ਤ ਦੇ ਦਿੱਤੀ ਆ, ਤੇ ਤੁਸੀਂ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹੁਣ ਉੱਥੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਿਤ ਸ਼ਾਹ ਜੀ ਲੁਧਿਆਣੇ ਦੇ ਵਿੱਚ ਰੈਲੀ ਕਰਨ ਆ ਰਹੇ ਨੇ। ਅਸੀਂ ਉਹਨਾਂ ਤੋਂ ਜਿਹੜੇ ਐਸਕੇਐਮ ਵੱਲੋਂ ਸਵਾਲ ਬਣਾਏ ਗਏ ਨੇ, ਉਹ ਅਸੀਂ ਪੁੱਛਣ ਦਾ ਬਣਾਇਆ ਸੀ, ਪਰ ਸਾਡੇ ਜਿਹੜੇ ਲੀਡਰਾਂ ਨੂੰ, ਸਾਡੇ ਜਿਹੜੇ ਕਿਸਾਨਾਂ ਨੂੰ ਥਾਂ ਥਾਂ ਤੇ ਰੋਕਿਆ ਜਾ ਰਿਹਾ। ਥਾਂ ਥਾਂ ਤੇ ਸਾਡੇ ਅਵਤਾਰ ਸਿੰਘ ਮੇਹਲੋਂ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸਰਪ੍ਰਸਤ, ਉਹਨਾਂ ਨੂੰ ਘਰੇ ਨਜ਼ਰਬੰਦ ਕਰ ਦਿੱਤਾ ਗਿਆ। ਇਸ ਤਰ੍ਹਾਂ ਬਹੁਤ ਸਾਰੇ ਲੀਡਰਾਂ ਨੂੰ ਘਰੇ ਨਜ਼ਰਬੰਦ ਕਰ ਦਿੱਤਾ ਗਿਆ, ਕਿਸੇ ਨੂੰ ਫੜ ਲਿਆ ਗਿਆ। ਜਿਹੜੀ ਕਿ ਸਾਨੂੰ ਤਾਂ ਇਹ ਵੀ ਲੱਗਦੀ ਆ, ਜਿਹੜੀ ਪੰਜਾਬ ਸਰਕਾਰ ਆ ਉਹ ਵੀ ਸੈਂਟਰ ਦੇ ਨਾਲ ਰਲੀ ਹੋਈ ਆ, ਇਹਨਾਂ ਦੀ ਪੰਜਾਬ ਪੁਲਿਸ ਸੈਂਟਰ ਦੇ ਨਾਲ ਜਿਹੜੀ ਆ ਰਲੀ ਹੋਈ ਆ, ਤੇ ਇਹਨਾਂ ਨੂੰ ਇਸ ਤਰ੍ਹਾਂ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਸਗੋਂ ਸਾਨੂੰ ਲਿਜਾ ਕੇ ਸਵਾਲਾਂ ਦੇ ਜਵਾਬ ਦਿਵਾਉਣੇ ਚਾਹੀਦੇ ਆ। ਅਸੀਂ ਪੂਰਨ ਸ਼ਾਂਤਮਈ ਢੰਗ ਦੇ ਨਾਲ ਆਪਦੇ ਸਵਾਲ ਕਰਨ ਜਾ ਰਹੇ ਹਾਂ ਤੇ ਜਾਣਬੁੱਝ ਕੇ ਸਰਕਾਰਾਂ ਸਾਨੂੰ ਇਹ ਦੋਈ ਰਲੀਆਂ, ਪੰਜਾਬ ਸਰਕਾਰ ਤੇ ਜਾਣਬੁੱਝ ਕੇ ਇਹਨਾਂ ਦੀ ਪੁਲਿਸ ਸਾਨੂੰ, ਸਾਡੇ ਕਿਸਾਨਾਂ ਨੂੰ, ਸਾਡੇ ਲੀਡਰਾਂ ਨੂੰ ਤੰਗ ਕਰ ਰਹੀ ਆ। ਤੇ ਅਸੀਂ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ 3 ਵਜੇ ਕੁਹਾੜੇ ਚੌਂਕ ਤੋਂ ਉੱਥੇ ਇਕੱਠੇ ਹੋਣਾ। ਉਧਰ ਮੁੱਲਾਂਪੁਰ ਜਿਹੜੇ 12 ਵਜੇ ਇਕੱਠੇ ਹੋਣਾ, ਉਧਰੋਂ ਅਸੀਂ ਜਥਿਆਂ ਦੇ ਰੂਪ ਦੇ ਵਿੱਚ ਜਿਹੜਾ ਅਸੀਂ ਸਵਾਲ ਕਰਨ ਲਈ ਜਾਵਾਂਗੇ। ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ, ਸਾਨੂੰ ਲਿਜਾ ਕੇ ਮੁਲਾਕਾਤ ਕਰਾਈ ਜਾਵੇ, ਸਾਡੇ ਸਵਾਲਾਂ ਦੇ ਜਵਾਬ ਦਵਾਏ ਜਾਣ, ਕਿਉਂਕਿ ਸਾਡੇ ਤੇ ਇਹਨਾਂ ਨੇ ਜਿਹੜੇ ਅਤਿਆਚਾਰ ਕੀਤੇ, ਐਮਐਸਪੀ ਦਾ ਸਵਾਲ ਆ, ਸਾਡੇ ਤੇ ਲਖਮੀਰਪੁਰ ਖੀਰੀ ਦਾ ਜਿਹੜਾ ਹੈਗਾ ਸਵਾਲ ਆ, ਸਾਨੂੰ ਦਿੱਲੀ ਵੜਨ ਨਹੀਂ ਦਿੱਤਾ ਗਿਆ, ਸਾਡੇ ਸ਼ੁਭਕਰਨ ਦੀ ਮੌਤ ਦਾ ਸਵਾਲ ਆ, ਤੇ ਇਹ ਅੱਜ ਪੰਜਾਬ 'ਚ ਕੀ ਲੈਣ ਆਉਂਦੇ ਨੇ, ਇਹ ਅਸੀਂ ਅੱਜ ਇਹਨਾਂ ਨੂੰ ਸਵਾਲ ਪੁੱਛਣ ਜਾ ਰਹੇ ਹਾਂ। ਤੇ ਲੋਕਾਂ ਨੂੰ ਬੇਨਤੀ ਕਰਾਂਗੇ 1 ਤਰੀਕ ਨੂੰ ਇਹਨਾਂ ਲੋਕਾਂ ਨੂੰ ਪਛਾਣੋ, ਇਹਨਾਂ ਜਿਹੜੇ ਸਾਡੇ ਤੇ ਤਸ਼ੱਦਦ ਕਰਦੇ ਆ ਇਹਨਾਂ ਨੂੰ ਮੂੰਹ ਨਾ ਲਾਓ। ਧੰਨਵਾਦ ਜੀ।
ਕਿਸਾਨ ਆਗੂ ਨੇ ਕਿਹਾ ਕਿ ਅਸੀਂ ਲੋਕਤੰਤਰੀ ਢੰਗ ਦੇ ਨਾਲ ਸ਼ਾਂਤੀਪੂਰਵਕ ਸਰਕਾਰਾਂ ਦਾ ਵਿਰੋਧ ਕਰ ਰਹੇ ਹਾਂ, ਪਰ ਮੌਕੇ ਦੀ ਹਕੂਮਤ ਵੱਲੋਂ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਦੇ ਨਾਲ ਰਲੀ ਹੋਈ ਹੈ, ਜੋ ਕਿ ਸਾਡੇ ਤੇ ਜ਼ੁਲਮ ਕਰ ਰਹੀ ਹੈ। ਜ਼ਿਕਰਯੋਗ ਹੈ ਕਿ ਕਿਸਾਨਾਂ ਵੱਲੋਂ ਮੋਦੀ ਤੇ ਅਮਿਤ ਸ਼ਾਹ ਨੂੰ ਸਵਾਲ ਪੁੱਛਣ ਦਾ ਫੈਸਲਾ ਅਤੇ ਐਲਾਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।